ਖਰੜ ਕੁਰਾਲੀ ਫੈਕਟਰੀਆਂ ਦੇ ਵਿੱਚ ਚੋਰੀਆਂ ਨੂੰ ਅੰਜਾਮ ਦੇਣ ਵਾਲੇ ਇੱਕ ਵੱਡੇ ਗਰੋਹ ਨੂੰ ਮੋਹਾਲੀ ਪੁਲਿਸ ਨੇ ਕਾਬੂ ਕੀਤਾ ਹੈ। ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਗਰੋਹ ਫੈਕਟਰੀਆਂ ਦੀ ਦੀਵਾਰਾਂ ਦੇ ਵਿੱਚ ਪਾੜ ਪਾ ਕੇ ਫੈਕਟਰੀਆਂ ਦੇ ਵਿੱਚੋਂ ਕੀਮਤੀ ਸਮਾਨ ਚੋਰੀ ਕਰਕੇ ਲੈ ਜਾਂਦਾ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤਾਂ ਮਿਲੀਆਂ ਤਾਂ ਪੁਲਿਸ ਲਗਾਤਾਰ ਇਹਨਾਂ ਗਰੋਹ ਦੇ ਵਿੱਚ ਪਿੱਛੇ ਲੱਗੇ ਹੋਈਆਂ ਸੀ, ਪਰ ਅੱਜ ਪੁਲਿਸ ਨੇ ਇਹਨਾਂ ਗਰੋਹ ਨੂੰ ਕਾਬੂ ਕਰ ਲਿਆ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਕੋਲੋਂ ਲੱਖਾਂ ਰੁਪਏ ਦਾ ਸਮਾਨ ਬਰਾਮਦ ਹੋਇਆ ਹੈ ਤੇ 6 ਮੁਲਜ਼ਮ ਜਿਹੜੇ ਪੁਲਿਸ ਨੇ ਕਾਬੂ ਕੀਤੇ ਨੇ। ਦੱਸਿਆ ਜਾ ਰਿਹਾ ਕਿ ਇਹ ਗਰੋਹ ਬੜੇ ਸ਼ਾਤਰ ਤਰੀਕੇ ਦੇ ਨਾਲ ਅਲੱਗ-ਅਲੱਗ ਇਲਾਕੇ ਦੇ ਵਿੱਚ ਸਰਗਰਮ ਸੀ, ਜਿੱਥੇ ਕਿ ਪਹਿਲਾਂ ਇਹਨਾਂ ਨੇ ਕੁਰਾਲੀ ਦੇ ਵਿੱਚ ਤੇ ਦੂਜੇ ਪਾਸੇ ਖਰੜ ਦੇ ਵਿੱਚ ਵੀ ਫੈਕਟਰੀਆਂ ਨੂੰ ਨਿਸ਼ਾਨਾ ਬਣਾਇਆ। ਉਹਨਾਂ ਦੇ ਵਿੱਚੋਂ ਚੋਰੀ ਦਾ ਸਮਾਨ ਜਿਹੜਾ ਚੋਰ ਇਹ ਚੋਰੀ ਕਰਕੇ ਲੈ ਗਏ ਸੀ, ਜਿਸ ਤੋਂ ਬਾਅਦ ਪੁਲਿਸ ਕੋਲ ਭਾਵੇਂ ਕਿ ਸ਼ਿਕਾਇਤ ਮਿਲੀ ਸੀ, ਪਰ ਲਗਾਤਾਰ ਪੁਲਿਸ ਇਹਨਾਂ ਨੂੰ ਲੱਭ ਰਹੀ ਸੀ, ਪਰ ਅੱਜ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਨੂੰ ਲੈ ਕੇ ਸੀਨੀਅਰ ਪੁਲਿਸ ਅਫਸਰਾਂ ਵੱਲੋਂ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਨਫੋਰਮੇਸ਼ਨ ਕੀ ਸੀ ਤੇ ਕੀ ਪੂਰਾ ਮਾਮਲਾ?
ਬੀਤੇ ਕੁਝ ਦਿਨਾਂ ਦੇ ਵਿੱਚ ਸਦਰ ਕੁਰਾਲੀ ਤੇ ਸਦਰ ਖਰੜ ਦੇ ਕੁਝ ਫੈਕਟਰੀਆਂ ਦੇ ਵਿੱਚ ਚੋਰੀ ਦੀ ਘਟਨਾਵਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਤੇ FIR ਦਰਜ ਹੋਈ ਸੀਗੀ। ਤੇ ਸਦਰ ਕੁਰਾਲੀ ਦੇ ਵਿੱਚ ਇੱਕ ਬੈਟਰੀ ਬਣਾਉਣ ਵਾਲੀ ਇੱਕ ਫੈਕਟਰੀ ਹੈਗੀ, ਜਿੱਥੇ ਦੋ ਵਾਰੀ, ਇੱਕ ਅਗਸਤ ਦੇ ਮਹੀਨੇ ਦੇ ਵਿੱਚ ਤੇ ਇੱਕ ਸਤੰਬਰ 4 ਦੇ 5 ਸਤੰਬਰ ਦੇ ਦਰਮਿਆਨੀ ਰਾਤ ਦੇ ਵਿੱਚ ਚੋਰੀ ਹੋਈ ਸੀਗੀ, ਜਿੱਥੇ ਪਾੜ ਲਾ ਕੇ ਕੁਝ ਬੈਟਰੀਆਂ ਤੇ ਬੈਟਰੀ ਬਣਾਉਣ ਵਾਲੇ ਕੁਝ ਜੋ ਵੀ ਔਜ਼ਾਰ ਵਗੈਰਾ ਉਹਨਾਂ ਦੀ ਚੋਰੀ ਹੋਈ ਸੀਗੀ, ਜਿਨ੍ਹਾਂ ਦੀ ਟੋਟਲ ਵੈਲਿਊ ਜੋ ਫੈਕਟਰੀ ਓਨਰਸ ਹੈ ਉਹਨਾਂ ਦੇ ਵੱਲੋਂ 10 ਲੱਖ ਦੀ ਦੱਸੀ ਗਈ ਸੀਗੀ। ਦੂਜੀ ਜੋ ਘਟਨਾ ਸਦਰ ਖਰੜ ਦੇ ਏਰੀਆ ਦੇ ਵਿੱਚ ਇੱਕ ਪਾਈਪ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਹੋਈ ਸੀਗੀ। ਸਿਮਿਲਰਲੀ ਉੱਥੇ ਵੀ ਪਾੜ ਲਾ ਕੇ ਫੈਕਟਰੀ ਦੇ ਬੈਕ ਸਾਈਡ ਦੀ ਇੱਕ ਦੀਵਾਰ ਦੇ ਵਿੱਚ ਉੱਥੇ ਵੀ ਕੁਝ ਪਾਈਪ ਬਣਾਉਣ ਦੇ ਜੋ ਪੈਲੇਟਸ ਹੁੰਦੇ ਵੱਖਰੇ ਵੱਖਰੇ ਸਾਈਜ਼ ਦੇ, ਉਹਨਾਂ ਦੀ ਚੋਰੀ ਕੀਤੀ ਗਈ ਸੀਗੀ, ਜਿਨ੍ਹਾਂ ਦੀ ਵੈਲਿਊ ਫੈਕਟਰੀ ਓਨਰਸ ਨੇ ਤਕਰੀਬਨ 2.5 ਲੱਖ ਦੀ ਦੱਸੀ ਗਈ ਸੀਗੀ। ਔਰ ਆਹ ਵਾਲੀ ਜੋ ਘਟਨਾ ਹੈ, ਇੱਕ ਨਾਮਾਲੂਮ ਇੱਕ ਗੈਂਗ ਦੇ ਵੱਲੋਂ ਕੀਤੀ ਗਈ ਸੀਗੀ ਤੇ ਸਾਡੀ ਫਿਰ CI teams ਸਾਡੇ ਵੱਲੋਂ ਡਿਪਿਊਟ ਕੀਤੀ ਗਈ, ਜਿਨ੍ਹਾਂ ਨੇ ਟੈਕਨੀਕਲ ਐਵੀਡੈਂਸ ਨੂੰ ਫੋਲੋ ਕਰਦੇ ਹੋਏ ਤੇ ਨਾਲ ਆਪਣੇ ਹਿਊਮਨ ਰਿਸੋਰਸਸ ਜੋ ਹੈ ਉਹਨਾਂ ਨੂੰ ਯੂਜ਼ ਕਰਦੇ ਇਹਨਾਂ ਦਾ ਟਰੇਸ ਕੀਤਾ। ਤੇ ਜਿਹੜੀ ਘਟਨਾ ਹੈ ਫਿਰ 6 ਬੰਦੇ, 6 ਗੈਂਗ ਸੀਗੀ ਚੋਰੀ ਦੀ, ਉਹਨਾਂ ਨੇ ਇਹਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੇ ਕੇ ਸਾਰੇ ਜੋ 6 ਗੈਂਗ ਮੈਂਬਰਸ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਜਿੰਨਾ ਵੀ ਚੋਰੀ ਦਾ ਸਮਾਨ ਹੈ ਮੋਸਟਲੀ ਰਿਕਵਰ ਹੋ ਗਿਆ, ਕੁਝ ਇਹਨਾਂ ਨੇ ਅੱਗੇ ਵੇਚਤਾ ਸੀਗਾ, ਬਟ ਮੋਸਟਲੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ ਸੀਗਾ।
ਤੇ ਮੈਮ, ਹੁਣ ਤੱਕ ਦੀ ਇਨਵੈਸਟੀਗੇਸ਼ਨ ਜਿਹੜੇ ਇਹ ਸਾਰੇ ਮੋਸਟਲੀ ਪੰਚਕੂਲਾ ਹਰਿਆਣਾ ਦੇ ਰਹਿਣ ਵਾਲੇ ਨੇ, ਇਹ ਕਿਸ ਤਰ੍ਹਾਂ ਇਹ ਕ੍ਰਿਮੀਨਲ ਕੋਈ ਬੈਕਗ੍ਰਾਉਂਡ ਇਹਨਾਂ ਦੀ?
ਇੱਕ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਵਿੱਚ ਸਾਜਨ, ਵਿਸ਼ਾਲ, ਵਿਸ਼ਾਲ ਦੇ ਫਾਦਰ ਇੱਕ ਹੈਗਾ ਹਜ਼ੂਰੀ ਸਿੰਘ ਤੇ ਸੁਨੀਲ ਇੱਕ ਰਾਹੁਲ ਹੈਗਾ ਤੇ ਇੱਕ ਬੇਤਾਬ ਸਿੰਘ ਹੈ, ਜਿਹੜਾ ਕਿ ਵਿਸ਼ਾਲ ਹੈਗਾ, ਹਜ਼ੂਰੀ ਸਿੰਘ ਦਾ ਜੋ ਬੇਟਾ ਹੈ, ਤੇ ਦੋਨੋਂ ਪਿਓ ਪੁੱਤ ਇਹਦੇ ਵਿੱਚ ਇਨਵੋਲਵ ਸੀਗੇ। ਵਿਸ਼ਾਲ ਦੇ ਉੱਪਰ ਦੋ FIRs ਹੈ। ਹਜੇ ਤੱਕ ਜੋ ਸਾਡੀ ਇਨਫੋਰਮੇਸ਼ਨ ਹੈਗੀ, ਉਹਦੇ ਅਕੋਰਡਿੰਗ ਇਹਦੇ ਉੱਪਰ ਦੋ FIRs ਹੈ, ਇੱਕ ਰੋਪੜ ਦੇ ਵਿੱਚ ਤੇ ਇੱਕ ਮੋਹਾਲੀ ਦੇ ਏਰੀਆ ਦੇ ਵਿੱਚ ਹੋਈ ਹੈ। ਦੋਨੋਂ ਹੀ ਚੋਰੀ ਦੀ FIRs ਹੈ।
ਮੈਮ, ਜਿੱਥੇ ਇਹਨਾਂ ਨੇ ਸਮਾਨ ਵੇਚਿਆ, ਉੱਥੇ ਵੀ ਉਹਨਾਂ ਨੇ ਕਾਰਵਾਈ ਕਰ ਰਹੇ ਹੋ ਜਾਂ
ਹਜੇ ਸਾਡੇ ਕੋਲ ਜਿੰਨੇ ਵੀ ਅਕਿਊਜ਼ਡ ਹੈ, ਸਾਡੇ ਕੋਲ ਰਿਮਾਂਡ ਦੇ ਉੱਪਰ ਹੈ ਤੇ ਇਹਨਾਂ ਸਾਨੂੰ 4 ਦਿਨ ਦੇ ਰਿਮਾਂਡ ਮਿਲੀ ਸੀਗੀ ਤੇ ਕੱਲ ਇਹਨਾਂ ਦੀ ਰਿਮਾਂਡ ਪੂਰੀ ਹੋਣੀ ਹੈ ਤੇ ਅੱਗੇ ਇਹਨਾਂ ਨੇ ਕਿੱਥੇ ਵੇਚੇ, ਕੀ ਕਬਾੜ ਵਾਲੇ ਦਾ ਕਿਸੇ ਦਾ ਰੋਲ ਹੋਏਗਾ ਤੇ ਉਹ ਅਸੀਂ ਫਿਰ ਅੱਗੇ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਵੀ ਫਿਰ ਸ਼ਾਮਲ ਤਫਤੀਸ਼ ਕਰਾਂਗੇ ਤੇ ਉਹਨਾਂ ਦੇ ਉੱਪਰ ਵੀ ਐਕਸ਼ਨ ਲਿੱਤਾ ਜਾਵੇਗਾ।
ਮੈਮ, ਇਹਦੇ ਵਿੱਚ ਜਿਹੜੇ ਪੰਚਕੂਲਾ ਹਰਿਆਣਾ ਤੋਂ ਇਹ ਆ ਕੇ ਕਰਦੇ ਸੀ, ਮੋਡਸ ਆਪਰੈਂਡੀ ਕੀ ਹੁੰਦੀ ਸੀ?
ਇਹ ਸਾਰੇ ਬੇਰੋਜ਼ਗਾਰ ਤੇ ਲੇਬਰ ਦਾ ਕੰਮ ਕਰਨ ਵਾਲੇ ਲੋਕੀ ਹੈ ਤੇ ਸਾਰੇ ਫੈਕਟਰੀਆਂ ਦਾ ਇਹਨਾਂ ਨੂੰ ਪਤਾ ਹੁੰਦਾ ਹੈ। ਤੇ ਜਿਹੜਾ ਕਿ ਬੰਦਾ, ਜਿਹੜਾ ਅਕਿਊਜ਼ਡ ਸੁਨੀਲ ਹੈਗਾ, ਇਹਦੇ ਕੋਲ ਇੱਕ ਪਿਕਅਪ ਗੱਡੀ ਹੈ ਜੋ ਇਹ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਸੀਗੀ, ਜਿਸ ਪਿਕਅਪ ਨੂੰ ਯੂਜ਼ ਕਰਕੇ ਇਹਨਾਂ ਨੇ ਸਮਾਨ ਨੂੰ ਅੱਗੇ ਲੈ ਕੇ ਜਾਇਆ ਗਿਆ ਸੀਗਾ। ਤੇ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਕੀ ਬਣਦਾ ਹੈਗਾ ਤੇ ਪ੍ਰੋਪਰ ਪਾੜ ਲਾ ਕੇ ਜੋ ਬੈਕ ਵਾਲੀ ਦੀਵਾਰ ਹੁੰਦੀ ਨੂੰ ਉਹਦੇ ਅੰਦਰ ਛੇਦ ਕਰਕੇ ਤੇ ਅੰਦਰ ਵੜ ਕੇ ਫਿਰ ਇਹ ਸਮਾਨ ਨੂੰ ਚੋਰੀ ਕਰ ਲੈਂਦੇ ਹੈ।
ਮੈਮ, ਜਿਸ ਫੈਕਟਰੀ 'ਚ ਇਹਨਾਂ ਦੇ ਕੋਈ ਆਪ ਵੀ ਕੰਮ ਕਰਦਾ?
ਇਹਨਾਂ ਦਾ ਆਪਸ ਰਿਲੇਸ਼ਨ ਕੀ ਹੈ ਜੀ? ਆਪਸ ਰਿਲੇਸ਼ਨ ਕੀ ਹੈ ਇਹਨਾਂ ਦਾ?
ਇੱਕ ਜੋ ਅਕਿਊਜ਼ਡ ਨੰਬਰ 2 ਹੈਗਾ ਵਿਸ਼ਾਲ, ਉਹਦਾ ਫਾਦਰ ਹੈਗਾ ਅਕਿਊਜ਼ਡ ਨੰਬਰ 6 ਹਜ਼ੂਰੀ, ਤੇ ਇਹ ਦੋਨੋਂ ਪਿਓ ਪੁੱਤ ਤੇ ਚੋਰੀ ਦੀ ਘਟਨਾ ਦੇ ਵਿੱਚ ਦੋਨੋਂ ਇਨਵੋਲਵ ਸੀਗੇ।
ਬਾਕੀ ਕੋਈ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ?
ਆਪਸ ਦੇ ਵਿੱਚ ਬਾਕੀਆਂ ਦਾ ਕੋਈ ਰਿਲੇਸ਼ਨਸ਼ਿਪ ਨਹੀਂ ਹੈ, ਬਟ ਐਜ਼ ਅ ਗੈਂਗ he operate ਕਰ ਰਹੇ ਸੀਗੇ।
ਮੈਮ, ਕੋਈ ਇਹਨਾਂ ਦੇ ਵਿੱਚ ਆਪ ਉਹ ਫੈਕਟਰੀ ਦੇ ਵਿੱਚ ਕੋਈ ਮਜ਼ਦੂਰੀ ਕਰਕੇ ਆਇਆ ਜਾਂ ਵੈਸੇ ਹੀ ਇਹਨਾਂ ਨੂੰ ਪਤਾ ਸੀਗਾ ਟਾਰਗੇਟ ਤੇ?
ਓਨਰਸ ਨੂੰ ਹਜੇ ਅਸੀਂ ਦੁਬਾਰਾ ਇੱਕ ਵਾਰ ਉਹਨਾਂ ਦਾ ਬਿਆਨ ਲੈਣਾ ਹੈ ਕਿ ਉਹਨਾਂ ਦੇ ਜਿਤਨੇ ਵੀ ਉੱਥੇ ਕੰਮ ਕਰਦੇ, ਉਹਨਾਂ ਦੀ ਸਾਰੇ ਦੀ ਅਸੀਂ ਲਿਸਟ ਲੈ ਰਹੇ, ਸੋ that ਪਤਾ ਲੱਗ ਜਾਏ ਕਿ ਹਾਲ ਫਿਲਹਾਲ ਦੇ ਵਿੱਚ ਕਿਸੇ ਨੇ ਫੈਕਟਰੀ ਛੱਡੀ ਹੋਏ ਤੇ ਕਿਸ ਕਿਸ, ਜਦੋਂ ਇਹ ਵਾਰਦਾਤ ਹੋਈ ਉਸ ਦੇ ਨੇੜੇ ਤੇੜੇ ਕਿਸ ਕੀ ਥੋੜੀ ਸਸਪੀਸ਼ੀਅਸ ਐਕਟੀਵਿਟੀ ਰਹੀ ਹੈ, ਉਹਨੂੰ ਵੀ ਅਸੀਂ ਫਿਰ ਤਫਤੀਸ਼ ਦੇ ਦੌਰਾਨ ਵਾਚेंगे।
ਮੈਮ, ਇਹਨਾਂ ਨੇ ਰੈਕੀ ਕੀਤੀ ਸੀ ਪਹਿਲਾਂ? ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੁਝ ਆਇਆ, ਕਿਸ ਤਰ੍ਹਾਂ ਉਹਨਾਂ ਨੇ ਪਲੈਨਿੰਗ ਕੀਤੀ ਕਿ ਇਹ ਪਹਾੜ ਲਾ ਕੇ ਇਸ ਤਰ੍ਹਾਂ ਦੀ?
ਲੋਕਲ ਕਰਾ ਲਈ ਜਾਵੇ।
ਹਾਂਜੀ, ਜਿਵੇਂ ਕਿ ਮੈਂ ਦੱਸਿਆ ਕਿ ਇਹ ਚੋਰੀ ਦਾ ਇਹ ਗੈਂਗ ਹੈਗਾ ਤੇ ਲੇਬਰ ਦਾ ਲੋਕਲੀ ਕੰਮ ਕਰਦੇ ਤੇ ਇਹਨਾਂ ਨੂੰ ਪਤਾ ਹੁੰਦਾ ਮੋਸਟਲੀ ਤੇ ਰੈਕੀ ਇਹ ਕਰ ਲੈਂਦੇ ਜਦੋਂ ਇਹ ਲੇਬਰ ਦਾ ਕੰਮ ਕਰਨ ਜਾਂਦੇ ਤੇ ਪਿਕਅਪ ਗੱਡੀ ਇਹਨਾਂ ਦੇ ਕੋਲ ਸੀਗੀ। ਤੇ ਹੁਣ ਕਿਉਂਕਿ ਇਹ ਗੈਂਗ ਵਾਂਗੂ ਆਪਰੇਟ ਕਰ ਰਹੇ ਸੀਗੇ ਤੇ ਅਸੀਂ ਅੱਗੇ ਵੀ ਔਰ ਵੀ ਚੈੱਕ ਕਰਨਾ ਹੈਗਾ ਕਿ ਪੰਚਕੂਲਾ ਤੋਂ ਵੀ ਅਸੀਂ ਰਿਕਾਰਡ ਮੰਗਾਇਆ ਹੋਇਆ ਕਿ ਇਹਨਾਂ ਦੇ ਉੱਪਰ ਹੋਰ ਵੀ ਚੋਰੀ ਦੀ ਅਗਰ ਵਾਰਦਾਤ ਇਹਨਾਂ ਨੇ ਕਿਸੇ ਨੂੰ ਅੰਜਾਮ ਦਿੱਤਾ ਹੈ ਤੇ ਉਹ ਵੀ ਅਸੀਂ ਫਿਰ ਲਿੰਕ ਕਰਾਂਗੇ।
ਇਹ 6 ਲੋਕ ਹੀ ਨੇ ਜਾਂ ਹੋਰ ਵੀ ਇਹਨਾਂ ਦਾ ਕੋਈ ਗਰੋਹ ਨੈਕਸਸ ਹੈਗਾ ਕੋਈ ਵੱਡਾ ਇਹਨੂੰ ਲੈ ਕੇ?
ਹਜੇ ਤੱਕ 6 ਹੀ ਇਨਵੋਲਵ ਸੀਗੇ, ਬਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਫੈਕਟਰੀ ਦੇ ਮੁਲਾਜ਼ਮ ਦੀ ਇਹਨਾਂ ਦੇ ਨਾਲ ਸ਼ਮੂਲੀਅਤ ਹੋ ਸਕਦੀ ਹੈ ਜਾਂ ਕੋਈ ਔਰ ਬੰਦਾ ਜਿਹੜਾ ਕਿ ਇਹਨਾਂ ਦੀ ਹੈਲਪ ਰੈਕੀ ਦੇ ਵਿੱਚ ਕੀਤੀ ਹੋ ਸਕਦੀ ਹੈ, ਜਾਂ ਫਿਰ ਜਿੱਥੇ ਇਹਨਾਂ ਨੇ ਇਹ ਸਮਾਨ ਨੂੰ ਅੱਗੇ ਵੇਚਿਆ ਹੈ, ਕੋਈ ਕਬਾੜ ਵਾਲਾ ਹੋ ਸਕਦਾ ਹੈ ਕਿ ਅਗਰ ਇਹ ਰੈਗੂਲਰਲੀ ਚੋਰੀ ਕਰਦੇ ਤੇ ਕਿ ਪਾਰਟਿਕੂਲਰਲੀ ਕਬਾੜ ਵਾਲੇ ਕੋਲ ਜਾਂਦੇ ਤੇ ਉਹਨਾਂ ਦੀ ਕਿਵੇਂ ਸ਼ਮੂਲੀਅਤ ਆਂਦੀ ਹੈ, ਉਹ ਹਜੇ ਤਫਤੀਸ਼ ਦਾ ਪਾਰਟ ਹੈਗਾ। ਇਹ ਕੁਰਾਲੀ ਦੇ ਵਿੱਚ ਇੱਕ ਖੰਡਰ ਜਿਹੀ ਜਗ੍ਹਾ ਸੀਗੀ, ਉੱਥੇ ਇਹਨਾਂ ਨੇ ਸਮਾਨ ਵੀ ਉਹ ਰੱਖਿਆ ਹੋਇਆ ਸੀਗਾ ਬਚਾ ਕੇ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਟੈਕਨੀਕਲ ਐਵੀਡੈਂਸ ਜੋ ਸਾਡਾ ਹੁੰਦਾ ਹੈ, ਉਹਨੂੰ ਅਸੀਂ ਫੋਲੋ ਕਰਦੇ ਹੋਏ ਫਿਰ ਸਾਡੇ ਸੋਰਸਸ ਵੀ ਹੁੰਦੇ ਤੇ ਉਹਨਾਂ ਦੇ ਥਰੂ ਸਾਨੂੰ ਪਤਾ ਲੱਗਿਆ ਤੇ ਇਹਨਾਂ ਦੀ ਫਿਰ ਅਰੈਸਟ ਕੁਰਾਲੀ ਦੇ ਏਰੀਆ ਦੇ ਵਿੱਚ ਹੀ ਹੋਈ ਹੈ ਮੋਸਟਲੀ।
ਤੇ ਵਾਰਦਾਤ ਵਿੱਚ ਜਿਹੜੀ ਵਰਤੀ ਗਈ ਹੈ ਗੱਡੀ, ਇਹ ਵੀ ਚੋਰੀ ਦੀ ਹੈ ਜਾਂ ਇਹਦੀ ਆਪਣੀ HR 58 ਹੈ?
ਆਪਣੀ ਗੱਡੀ ਹੈਗੀ ਸੁਨੀਲ ਦੀ ਤੇ ਇਹ ਲੇਬਰ ਵਗੈਰਾ ਦਾ ਕੰਮ ਕਰਦੇ ਤੇ ਪਿਕਅਪ ਨੂੰ ਉਹਦੇ ਵਿੱਚ ਯੂਜ਼ ਕਰਦੇ ਤੇ ਆਪਣੀ ਗੱਡੀ, ਬਟ ਕਿਉਂਕਿ ਕ੍ਰਾਈਮ ਦੇ ਵਿੱਚ ਇਨਵੋਲਵ ਸੀਗੀ ਤੇ ਆ ਵੀ ਕ੍ਰਾਈਮ ਪ੍ਰਾਪਰਟੀ ਹੁਣ ਬਣ ਗਈ ਹੈਗੀ ਜੀ। ਚਲਿਏ।
ਇਹਨਾਂ ਦੇ।